ਜੋ ਬੋਲੇ ਸੋ ਨਿਹਾਲ ਪੈ ਸਤਿਗੁਰੂ ਦਾਸ ਮਹਾਰਾਜ ਕੀ ਜੈ ਗੁਰੂ ਪਿਆਰੇ ਉਹ ਗੁਰਬਾਣੀ ਦਾ ਫਰਮਾਨ ਹੈ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾ ਵਿਸਣ ਪਾਈਐ ਭਾਵ ਕਿ ਮਨੁੱਖੋ ਕੇ ਜ ਮਨੁੱਖ ਦੀ ਸੇਵਾ ਨਾ ਕੀਤੀ ਦਰਗਾ ਦੇ ਵਿੱਚ ਢੋਏ ਨਹੀਂ ਮਿਲਦੀ ਸ੍ਰੀ ਗੁਰੂ ਦਾਸ ਮਹਾਰਾਜ ਦਾ ਬਾਣੀ ਦਾ ਫਰਮਾਨ ਹੈ ਦਾਰਦ ਦੇਖ ਸਭ ਕੋ ਹਸੈ ਐਸੀ ਦਸ਼ਾ ਹਮਾਰੀ ਗਰੀਬਾਂ ਦੇ ਦੁੱਖ ਵਲ ਦੇਖ ਕੇ ਹੱਸ ਤਾਂ ਬਹੁਤ ਸਕਦੇ ਨੇ ਪਰ ਗਰੀਬਾਂ ਦੇ ਦੁੱਖ ਦੀ ਸਾਰ ਲੈਣੀ ਗਰੀਬਾਂ ਦੇ ਦੁੱਖ ਨੂੰ ਦੂਰ ਕਰਨਾ ਕੋਈ ਬਿਰਲ ਲਈ ਕੋਈ ਯੋਦਾ ਸੂਰਮਾ ਕਰਦਾ ਹੈ ਸੋ ਅੱਜ ਸ੍ਰੀ ਖਰਾਲਗੜ੍ਹ ਸਾਹਿਬ ਦੇ ਨਗਰ ਬਸੀ ਖਰਾਲਗੜ੍ਹ ਇੱਕੋ ਪਿੰਡ ਹੈ ਇਹ ਗੁਰੂ ਦੀ ਨਗਰੀ ਹੈ ਧੰਗੁਰੂ ਅਬਦਾਸ ਪਾਤਸ਼ਾਹ ਦੀ ਜੋ ਪਿਛਲੇ ਸਮੇਂ ਕੁਦਰਤੀ ਆਫਤ ਹੜ੍ਹ ਬਹੁਤ ਜ਼ਿਆਦਾ ਆਏ ਮੀਂਹ ਬਹੁਤ ਬਰੇ ਉਹਨਾਂ ਮੀਹਾਂ ਵਿੱਚ ਜਿਹੜੇ ਕੱਚੇ ਟਾਰੇ ਸੀ ਕੱਚੇ ਘਰ ਸੀ ਉਹ ਜਾ ਟਹਿ ਗਏ ਜਾਂ ਬਹੁਤ ਜ਼ਿਆਦਾ ਚੋਏ ਇੰਨਾ ਪਾਣੀ ਉਹਨਾਂ ਥਾਂ 'ਇਸ ਮਿਆਂ ਕਿ ਰਹਿਣਾ ਜ਼ਿੰਦਗੀ ਬਸਰ ਕਰਨਾ ਮੁਸ਼ਕਲ ਹੋ ਗਿਆ ਸੋ ਇਸ ਮਨੁੱਖਤਾ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਅਮਰੀਕਾ ਦੀ ਧਰਤੀ ਤੋਂ ਸ੍ਰੀ ਗੁਰੂ ਰਵਿਦਾਸ ਸਭਾ ਬੇਅਰੀਆ ਕੈਲੀਫੋਰਨੀਆ ਅਮਰੀਕਾ ਤੋਂ ਸਮੁੱਚੀ ਸੰਸਥਾ ਨੇ ਇਹ ਪ੍ਰਬੰਧ ਕੀਤਾ ਕਿ ਅਮਰੀਕਾ ਤੋਂ ਚੱਲ ਕੇ ਉਹ ਪੰਜਾਬ ਆਣ ਪੰਜਾਬ ਆ ਕੇ ਜਿਹੜੀ ਜ਼ਿੰਮੇਵਾਰੀ ਹੈ ਉਹਨਾਂ ਦੇ ਸੈਕਟਰੀ ਜਿਹੜੇ ਹੈਗੇ ਆ ਸ੍ਰੀ ਗੁਰੂ ਰਵਿਦਾਸ ਸਭਾ ਬੇਅਰੀਆ ਕੈਲੀਫੋਰਨੀਆ ਅਮਰੀਕਾ ਦੇ ਜਿਹੜੇ ਸੈਕਟਰੀ ਹੈ ਮਨਦੀਪ ਰਾਏ ਜੀ ਉਸ ਮੁੱਚੀ ਟੀਮ ਨਾਲ ਅੱਜ ਸ੍ਰੀ ਖਰਾਲਗੜ੍ਹ ਸਹਿਬ ਮੱਥਾ ਟੇਕਣ ਆਏ ਸੀ ਅੱਜ ਅਚੇਤ ਤੌਰ ਤੇ ਫਿਰ ਬਸੀ ਇਹ ਮਦਰ ਨਾਲ ਜਿਹਦਾ ਘਰ ਅਸੀਂ ਖੜੇ ਆਂ ਬਸੀ ਦੇ ਵਿੱਚ ਜਿਹੜਾ ਕਿ ਇਹ ਕੈਮਰਾ ਦੀ ਅੱਖ ਤੋਂ ਦੇਖੋ ਕਿ ਉੱਪਰੋਂ ਕੱਚਾ ਹੈ ਇਹ ਲੱਕੜਾਂ ਪਾ ਕੇ ਸਰਖੰਡਾ ਘਾ ਪਾ ਕੇ ਇਹਨੂੰ ਬਣਾਇਆ ਗਿਆ ਹੈ ਔਰ ਬਰਸਾਤ ਵਿੱਚ ਅੰਦਰ ਬਾਹਰ ਇੱਕ ਹੋ ਗਿਆ ਸੀ ਕਿਉਂਕਿ ਇੱਥੇ ਬਹੁਤ ਜ਼ਿਆਦਾ ਮੀਂਹ ਅੰਦਰ ਜਿੰਨਾ ਬਾਹਰ ਬਰਸਦਾ ਸੀ ਉਨਾ ਹੀ ਅੰਦਰ ਬਰਸਦਾ ਸੀ ਕਿਉਂਕਿ ਮਿੱਟੀ ਦਾ ਘਰ ਹੈ ਇਹ ਛੋਟਾ ਜਿਹਾ ਕੋਠਾ ਹੈ ਮਦਰ ਨਾਲ ਜਿਹਦੀ ਮੌਤ ਹੋ ਚੁੱਕੀ 5 ਸਾਲ ਹੋ ਗਏ ਹੈ ਉਹਨਾਂ ਦੀ ਪਤਨੀ ਹੈ ਉਹਨਾਂ ਦਾ ਇੱਕ ਬੱਚਾ ਹੈ ਬੇਟਾ ਹੈ ਸਾਡੇ ਨਾਲ ਉਹ ਖੜਾ ਹੈ ਸੋ ਇਹ ਗਰੀਬ ਪਰਿਵਾਰ ਹੈ ਮਿਹਨਤ ਮਜ਼ਦੂਰੀ ਕਰਕੇ ਇਹ ਬੱਚਾ ਪੜਦਾ ਸੀ ਪੜ੍ਹਾਈ ਛੁੱਟ ਗਈ ਬੱਚੇ ਦੀ ਸੋ ਇਹ ਲਾਚਾਰ ਉਹ ਭੈਣ ਸਾਡੀ ਜਿਹੜੀ ਕਿ ਗਰੀਬੀ ਨਾਲ ਦੋ ਚਾਰ ਹੋ ਰਹੀ ਹੈ ਆਹੀ ਘਰ ਹੈ ਉਹਨਾਂ ਦਾ ਇਹਨਾਂ ਕੋਲ ਕਮਰਾ ਸੋ ਇੱਥੇ ਬਾਬਾ ਸੁਖਦੇਵ ਜੀ ਦੇ ਪਿਛਲੇ ਪਾਸੇ ਇਹ ਗੈਸ ਚੁੱਲਾ ਪਿਆ ਇਹ ਇਹੀ ਰਸੋਈ ਹੈ ਮਤਲਬ ਜਿਹੜੀ ਕਿਚਨ ਆਪਾਂ ਕਹਿੰਦੇ ਆ ਇਹ ਇਹੀ ਇਹੀ ਰਸੋਈ ਹੈ ਬਸ ਇੱਥੇ ਖਾਣਾ ਪੀਣਾ ਜਿਹੜਾ ਪਕਦਾ ਐ ਇਸੇ ਕਮਰੇ 'ਚ ਇੱਥੇ ਸੌਂਦੇ ਐ ਇੱਥੇ ਬਣਾਉਂਦੇ ਐ ਸੋ ਇਹ ਛੋਟਾ ਜਿਹਾ ਜਿਹੜਾ ਟਾਰਾ ਉਹ ਮੀ ਕਰਨ ਬੇਹਾਲ ਹੋ ਗਿਆ ਸੀ ਸੋ ਅਸੀਂ ਧੰਨਵਾਦ ਕਰਦੇ ਹਾਂ ਮਨਦੀਪ ਰਾਏ ਜੋ ਕਿ ਸੈਕਟਰੀ ਨੇ ਸ੍ਰੀ ਗੁਰੂ ਅਰਬਦਾਸ ਸਭਾ ਬੇ ਏਰੀਆ ਕੈਲੀਫੋਰਨੀਆ ਅਮਰੀਕਾ ਤੋਂ ਸਮੁੱਚੀ ਸੰਸਥਾ ਦਾ ਇੱਥੇ ਮੈਤੋਪਸਤਾਨ ਦੀ ਪ੍ਰਬੰਧਕ ਕਮੇਟੀ ਵੱਲੋਂ ਅਮਰੀਕਾ ਦੀ ਜਿਹੜੀ ਇਹ ਸੰਸਥਾ ਹੈ ਸ੍ਰੀ ਗੁਰੂ ਅਰਬਦਾਸ ਸਭਾ ਬੇ ਏਰੀਆ ਦੀ ਮੈਂ ਤੇ ਇਹ ਲੋ ਧੰਨਵਾਦ ਕਰਦਾ ਧੰਨ ਗੁਰੂ ਅਰਬਦਾਸ ਪਾਤਸ਼ਾਹ ਕਿਰਪਾ ਕਰਨ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਕਿ ਇਹ ਇਸ ਪਰਿਵਾਰ ਦੀ ਸਾਰ ਲੈਣਾ ਇਹ ਆਰਥਿਕ ਮਦਦ ਦੇਣ ਆਏ ਔਰ ਮਨਦੀਪ ਜੀ ਆਪ ਜੀ ਦੱਸਣਗੇ ਕਿੰਨੀ ਮਦਦ ਇਹਨਾਂ ਨੂੰ ਆਪਾਂ ਦੇਣੀ ਹੈ ਜੈ ਗੁਰਦੇਵ ਧੰ ਗੁਰੂਦੇਵ ਸ੍ਰੀ ਅਕੀ ਧੰਨਵਾਦ ਦੀਆਂ ਬੇ ਏਰੀਆ ਸ੍ਰੀ ਗੁਰੂ ਰਵਿਦਾਸ ਸਵਾ ਜੀ ਦਾ ਉਹਨਾਂ ਦੇ ਵੱਲੋਂ ਇਸ ਪਰਿਵਾਰ ਨੂੰ 50000 ਰੁਪਏ ਦੀ ਰਾਸ਼ੀ ਜਿਹੜੀ ਆ ਉਹ ਅੱਜ ਦਿੱਤੀ ਜਾਵੇਗੀ ਜੈ ਗੁਰਦੇਵ ਧੰ ਗੁਰੂ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਵਾ ਦਾਸ ਤਪਸਥਾਨ ਦਾ ਮੁਖ ਸੇਵਾਦਾਰ ਹੁਣ ਨਾਤੇ ਮੈਂ ਬਹੁਤ ਧੰਨਵਾਦ ਕਰਦਾ ਕਿ ਸਾਡੇ ਇਸ ਗਰੀਬ ਪਰਿਵਾਰ ਦੀ ਵੇਰੀਆ ਸ੍ਰੀ ਗੁਰਦਾਸ ਸਭਾ ਨੇ ਸਾਰ ਲਈ ਹੈ ਔਰ 50000 ਜਿਹੜੀ ਅੱਛੀ ਹੈ ਇਹ ਸਭਾ ਵੱਲੋਂ ਜਿਹੜੇ ਪੈਸੇ ਹੈ ਉਹਨਾਂ ਦੇ ਜਿਹੜੇ ਸੈਕਟਰੀ ਹੈ ਮਨਦੀਪ ਜੀ ਇਹ ਜਿਹੜੀ ਲੋੜਬੰਦ ਬੀਬੀ ਦਾ ਕੀ ਕੇ ਨਾ ਆਪਣਾ ਬੀਬੀ ਜੀ ਬਲਵੀਰ ਕੌਰ ਬੇਟਾ ਤੂੰ ਵੀ ਨਾਲ ਆ ਜਾ ਕਿਸੇ ਨੂੰ ਕਿਸੇ ਸੋ ਤੁਸੀਂ ਸੋ ਸਾਡੇ ਨਾਲ ਜਿੱਥੇ ਅੱਜ ਤਪਸਤਾਨ ਦੀ ਪ੍ਰਬੰਧਕ ਕਮੇਟੀ ਖੜੀ ਹੈ ਉਥੋਂ ਪਿੰਡ ਦੇ ਵਸਿੰਦੇ ਵੀ ਖੜੇ ਹੈ ਸੋ ਸਾਰੇ ਇਹਨਾਂ ਵਸਿੰਦਿਆਂ ਦੀ ਹਾਜ਼ਰੀ ਵਿੱਚ ਗੁਰੂ ਅਰਬਦਾਸ ਪਰਵੰਧ ਕਮੇਟੀ ਦੀ ਹਾਜ਼ਰੀ ਵਿੱਚ ਇਹ 50000 ਰੁਪਏ ਬਰਵੀਰ ਕੌਰ ਨੂੰ ਇਹ ਛੱਤ ਤਾਂ ਕਿ ਤੇ ਪਾਈ ਜਾ ਸਕਲੇ ਐਂਟਰਪ੍ਰਾਈਜ਼ਸ ਸਗੇ 51 ਕਰ ਦਿਓ ਜੀ ਅੱਛਾ 51000 ਰੁਪਏ ਇਹ 51000 ਦੀ ਜਿਹੜੀ ਮਦਦ ਹੈ ਅਸੀਂ ਤਪਸਤਾਨ ਵੱਲੋਂ ਔਰ ਪਿੰਡ ਵੱਲੋਂ ਬੇ ਏਰੀਆ ਦੀ ਸ੍ਰੀ ਗੁਰਦਾਸ ਸਭਾ ਦਾ ਬਹੁਤ ਧੰਨਵਾਦ ਦੀਆਂ ਕਿ ਉਹਨਾਂ ਨੇ ਗਰੀਬਾਂ ਦੀ ਬਾਹ ਫੜੀ ਸਾਰ ਲਈ ਸੋ ਬਹੁਤ ਧੰਨਵਾਦ ਬਹੁਤ ਸ਼ੁਕਰੀਆ ਸਾਡੀ ਗੁਰੂ ਦਾਸ ਦੀ ਸੰਗਤ ਹੀ ਹੈ ਬਿਲਕੁਲ ਬਿਲਕੁਲ ਸਾਡੀ ਸਰਕਾਰ ਸ੍ਰੀ ਗੁਰੂ ਦਾਸ ਦੀ ਸੰਗਤ ਹੀ ਹੈ ਜਿਹੜੀ ਇੱਕ ਦੂਜੇ ਨਾਲ ਲੈ ਕੇ ਜਦਾਂ ਮਾਰਨ ਕੇ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਕੀਰਾ ਇਹ ਸਾਥ ਦੇਣ ਦਾ ਜਿਹੜਾ ਪ੍ਰਥਾ ਹੈ ਇਹ ਬੁਧੇ ਚਲਾਈ ਸੋ ਧੰਵਾਦੀ ਤੁਹਾਡਾ ਵੀ ਜੀ ਆ ਤੁਸੀਂ ਦਿੱਲੀ ਤੋਂ ਚੱਲ ਕੇ ਆਏ ਤੁਹਾਡਾ ਵੀ ਧੰਨਵਾਦ ਹੈ ਸੋ ਵਿਸ਼ੇਸ਼ ਤੌਰ ਤੇ ਧੰਨਵਾਦ 베ਰੀਆ ਸ੍ਰੀ ਗੁਰੂ ਦਾਸ ਸਵਾ ਕੈਲੀਫੋਰਨੀਆ ਅਮਰੀਕਾ ਲੰਦਾ ਜਿਨ੍ਹਾਂ ਨੇ 8000 ਕਿਲੋਮੀਟਰ ਚੱਲ ਕੇ ਸਾਡੇ ਬਸੀ ਨਗਰ ਚ ਆ ਕੇ ਇਸ ਗਰੀਬ ਪਰਿਵਾਰ ਦਾ ਜਿਹੜਾ ਹੈ ਉਹ ਦੁੱਖ ਹਲ ਕੀਤਾ ਅਸੀਂ ਤੇ ਤੁਹਾਦੋਂ ਧੰਵਾਦੀ ਆਂ ਜੋ ਬੋਲੇ ਸੋਨ ਰਪੈ ਸਤਿਗੁਰੂ ਦਾਸ ਸਨਮਾਨ ਰਤ ਕੀ ਹੈ ਸੋ ਗੁਰੂ ਪ੍ਰੇਮਿਓ ਜਿਦਾਂ ਕਿ ਅਸੀਂ ਪਿਛਲੇ ਐਪੀਸੋਡ ਵਿੱਚ ਦੱਸਿਆ ਕਿ ਅਮਰੀਕਾ ਦੀ ਧਰਤੀ ਤੋਂ ਯੂ ਐਸ ਏ ਧਰਤੀ ਤੋਂ ਸ੍ਰੀ ਗੁਰੂ ਦਾਸ ਸਭਾ ਬੇਹੇਰੀਆ ਕੈਲੀਫੋਰਨੀਆ ਅਮਰੀਕਾ ਤੋਂ ਸਭਾ ਨੇ ਪ੍ਰਬੰਧ ਕੀਤਾ ਕਿ ਪੰਜਾਬ ਵਿੱਚ ਜਾ ਕੇ ਜਿਹੜੇ ਬਹੁਤ ਭਾਰੀ ਮੀਂਹ ਵਰਸ਼ ਪਏ ਹੈ ਉਹਨਾਂ ਦੇ ਜਿਹੜੇ ਪ੍ਰਭਾਵਿਤ ਘਰ ਹੈ ਜਾਂ ਕਈ ਢੜ ਗਏ ਟਹਿ ਗਏ ਜਾਂ ਇੰਨੇ ਨੁਕਸਾਨੇ ਗਏ ਕਿ ਉਹਨਾਂ ਚ ਰਹਿਣਾ ਰਹਿਣ ਦੇ ਲਈ ਕਿਨੇੜੇ ਸੋ ਇਹ ਖਰਾਲਗੜ੍ਹ ਸਾਹਿਬ ਚ ਦੂਜੇ ਘਰ ਵਿੱਚ ਆਏ ਆ ਜਿਹੜਾ ਕਿ ਤਰਖਾਣ ਬਰਾਦਰ ਦੀ ਵਿੱਚੋਂ ਘਰ ਹੈ ਸਤਪੂਏ ਦਾ ਨਾਮ ਹੈ ਜਿਹੜਾ ਇਸ ਘਰ ਦਾ ਵਸਨੀਕ ਹੈ ਸੋ ਥਾੜੀ ਦਾਪਾ ਕਰਕੇ ਆਪਣੀ ਰੋਜੀ ਰੂਟੀ ਚਲਾਉਂਦਾ ਤੇ ਇਹਦਾ ਘਰ ਚ ਖੜੇ ਆ ਤੇ ਬਹੁਤ ਜ਼ਿਆਦਾ ਖਸਤਾ ਹਾਲਤ ਹੈ ਦੁਆਰਾਂ ਦੀ ਵੀ ਆ ਛੱਤ ਦੀ ਵੀ ਸੋ ਇੱਥੇ ਅਸੀਂ ਪਹੁੰਚੇ ਆ ਸ੍ਰੀ ਗੁਰੂ ਦਾਸ ਸਭਾ ਬੀ ਏਰੀਆ ਕੈਲੀਫੋਰਨੀਆ ਅਮਰੀਕਾ ਦੀ ਸਭਾ ਦੇ ਪ੍ਰਤੀਨਿਧੀ ਜੋ ਭਾਰਤ ਆਏ ਹੋਏ ਨੇ ਪੰਜਾਬ ਆਏ ਹੋਏ ਨੇ ਮਨਦੀਪ ਰਾਏ ਜੀ ਉਹਨਾਂ ਵੱਲੋਂ ਇਸ ਪਰਿਵਾਰ ਨੂੰ ਜਿਹੜੀ ਹੈ ਆਰਥਿਕ ਮਦਦ ਦੇਣ ਲਈ ਪਹੁੰਚੇ ਹੈ ਤਾਂ ਕਿ ਇਹਦੀ ਛੱਤ ਉਹ ਲੈਂਟਰ ਪਾਇਆ ਜਾ ਸਕੇ ਸੋ ਸਭਾ ਦੇ ਵੱਲੋਂ ਜਿਹੜੀ ਹੈ 25000 ਦੀ ਰਕਮ ਇਹਨਾਂ ਨੂੰ ਭਿੰਡ ਕੀਤੀ ਜਾ ਰਹੀ ਹੈ ਤਾਂ ਕਿ ਇਹ ਆਪਣੀ ਦੀ ਛੱਤ ਉਹ ਬਦਲਾ ਸਕਣ ਸੋ ਜਿਹੜੇ ਪੈਸੇ ਹੈ 25000 ਦੀ ਰਕਮ ਉਹ ਇਹਨਾਂ ਨੂੰ ਹੁਣੇ ਐਡ ਕੀਤੀ ਜਾਏਗੀ ਤਾਂ ਕਿ ਉਹਦਾ ਮਟੀਰੀਅਲ ਲੈ ਕੇ ਇਹ ਆਪਕ ਲੋਜੀ ਫੋਟੋ ਵੀ ਕਲਿੱਕ ਕਰਨਾ ਇੱਕ ਇਹਨਾਂ ਨੂੰ ਜੀਰੋ ਨਹੀਂ ਮਾਲ ਕਰਨੀ ਉਹਦਾ ਸ਼ੀਰੋ ਆ ਚਾਹੀਦਾ ਜੀ ਕੁਇਕੀ ਥੈਂਕਸ ਜੀ ਆਹ ਸਾਰੀਆਂ ਸੇਵਾਵਾਂ ਕਰਦੇ ਆ ਸਾਰੀਆਂ ਸੇਵਾਵਾਂ ਕਰਦੇ ਆ ਇਹ ਰੋਣੇ ਆਉਂਦੇ ਆਉਂਕ ਫੋਕਸ ਸੋ ਗੁਰੂ ਕੇ ਪੈਰਿਓ ਫਿਰ ਤੋਂ ਇੱਕ ਵਾਰ ਸ੍ਰੀ ਗੁਰੂ ਦਾਸ ਸਭਾ ਬੇ ਏਰੀਆ ਕੈਲੀਫੋਰਨੀਆ ਮਰਕਾਤਾ ਤੇ ਅੱਜ ਲੋ ਧੰਨਵਾਦ ਕਰਦੇ ਆ ਪ੍ਰਬੰਧਕ ਕਮੇਟੀ ਤਪਸਥਾਨ ਬਲੋ ਵੀ ਧੰਨਵਾਦ ਕਰਦੇ ਆ ਇਸ ਪਰਿਵਾਰ ਬਲੋ ਵੀ ਧੰਨਵਾਦ ਕਰਦੇ ਆ ਦੇਖ ਰਹੇ ਆ ਕਿ ਬੀਬੀ ਕੇ ਮੇਂ ਪਾਬਕ ਹੋ ਗਈ ਕਿ ਕਿ ਇਹ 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 ਸਮਾਜ ਦਾ ਨਾ ਭਾਵਕ ਦਾ ਦਾ ਕਿ ਕਿਉਂਕਿ ਅੱਜ ਕੱਲ ਕੋਈ ਮਦਦ ਕਿਸੇ ਦੀ ਕਰਕੇ ਰਾਜੀ ਨਹੀਂ ਹੈ ਜੇ ਕੋਈ ਕਿਸੇ ਦੀ ਮਦਦ ਕਰਦਾ ਤਾਂ ਉਹ ਜਿਹੜਾ ਅੱਗੇ ਸਵੇਦਨਸ਼ੀਲ ਖੜਦਾ ਮਹਿਸੂਸ ਕਰਦਾ ਕਿ ਮੇਰੀ ਮਦਦ ਕਰਨ ਦੇ ਲਈ ਆਇਆ ਤਾਂ ਨਿਸ਼ਚਿਤ ਹੈ ਕਿ ਬੰਦਾ ਪਾਬਕ ਹੋ ਜਾਂਦਾ ਸੋ ਬਹੁਤ ਬਹੁਤ ਧੰਨਵਾਦ ਸਿਦ ਗੁਰਵਦਾਸ ਸਵਾ ਬੇਅਰੀਆ ਕੈਲੀਫੋਰਨੀਆ ਅਮਰੀਕਾ ਦਾ ਜਿਨ੍ਹਾਂ ਨੇ ਬਾਫੜੀ ਹੈ ਤੁਹਾਨੂੰ ਗੁਰਵਦਾਸ ਪਾਤਸ਼ਾਹ ਕਿਰਪਾ ਕਰਨ ਇਸ ਸੰਸਥਾ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਕਿ ਐਦਾਂ ਹੀ ਜੜੀ ਹੈਗੀ ਹੈ ਆਪਣੇ ਸਮਾਜ ਦੀ ਦੁਖੀਆਂ ਦੀ ਲੋੜਵੰਦਾਂ ਦੀ ਮਾਂ ਫੜ ਕੇ ਉਹਨਾਂ ਦੀ ਮਤ ਕਰ ਸਕਣ ਸੋ ਸਾਰਿਆਂ ਦਾ ਧੰਵਾਦ ਜੋ ਵੱਲੇ ਸੋ ਨੜਪੈ ਸਤਿਗੁਰੂ ਦਾਸ ਜੀ ਜੈ ਗੁਰਦੇਵ